ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵੇਰ ਦੀ ਪਿਆਰ ਭਰੀ ਗੁੱਡ ਮਾਰਨਿੰਗ ਜੀ। ਸਵਾਗਤ ਹੈ ਤੁਹਾਡਾ ਸਾਡੇ YouTube ਦੇ ਚੈਨਲ ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਇੱਥੇ ਸਵੇਰ ਦਾ ਟਾਈਮ ਸੀਗਾ ਤੇ ਅਸੀਂ ਪੀ ਰਹੇ ਹਾਂ ਜੀ ਚਾਹ। ਤੇ ਚਾਹ ਅਸੀਂ ਸਵੇਰ ਦੀ ਇਕੱਠੇ ਹੀ ਪੀਂਦੇ ਹੁੰਦੇ ਹਾਂ, ਕਿਉਂਕਿ ਸਮਰ ਦੇ ਪਾਪਾ ਵੀ ਹੈ ਨਾ 6 ਕੁ ਵਜੇ ਉੱਠ ਜਾਂਦੇ ਹੁੰਦੇ ਆ, ਵੀ ਫਿਰ ਮੈਂ ਵੀ ਨਾਲ ਹੀ ਉੱਠ ਜਾਂਦੀ ਹੁੰਦੀ ਹਾਂ। ਤੇ 6 ਕੁ ਵਜੇ ਅਸੀਂ ਸਾਰੇ ਜਣੇ ਉੱਠਦੇ ਹਾਂ ਤੇ ਇੱਥੇ ਨਾਲੇ ਪੀ ਜਾਂਦੇ ਚਾਹ ਤੇ ਨਾਲੇ ਗੱਲਾਂ ਬਾਤਾਂ ਕਰੀ ਜਾਂਦੇ ਹਾਂ। ਤੇ ਮੌਸਮ ਵੀ ਹੈ ਨਾ ਥੋੜ੍ਹੀ ਗਰਮੀ ਜਿਹੀ ਹੋਈ ਸੀਗੀ, ਕੂਲਰ ਫਿਰ ਚੱਲਦਾ ਹੀ ਸੀ ਹਜੇ ਤੇ ਬੰਦ ਨਹੀਂ ਕੀਤਾ। ਬਾਕੀ ਸਮਰ ਵੀ ਉੱਠ ਗਿਆ ਸੀ, ਉਹ ਬਾਹਰ ਸੀਗਾ ਮੰਮੀ ਕੋਲ ਤੇ ਅਸੀਂ ਇੱਥੇ ਵੀ ਪੀਣ ਲੱਗ ਪਏ ਸੀਗੇ ਚਾਹ। ਦੁੱਧ ਪੀ ਗਿਆ ਸੀ ਉਹ ਪਹਿਲਾਂ ਹੀ ਉੱਠ ਗਿਆ ਸੀ ਥੋੜ੍ਹਾ ਜਿਹਾ ਛੇਤੀ। ਤੇ ਬਾਕੀ ਕੁਝ ਕੁ ਅਸੀਂ ਗੱਲਾਂ ਬਾਤਾਂ ਕੀਤੀਆਂ ਤੇ ਬਾਈ ਦੀ ਚਾਹ ਚੂਹ ਪੀ ਗਏ। ਤੇ ਸਵੇਰ ਦੀ ਚਾਹ ਅਸੀਂ ਇੱਦਾਂ ਇਕੱਠੇ ਹੀ ਪੀਂਦੇ ਹੁੰਦੇ ਹਾਂ। ਤੇ ਜਿੱਦਣ ਸਮਰ ਦੇ ਪਾਪਾ ਨੇ ਕੰਮ ਤੇ ਨਹੀਂ ਜਾਣਾ ਹੁੰਦਾ, ਉੱਦਣ ਹੀ ਇਹ ਫਿਰ ਲੇਟ ਉੱਠਦੇ ਆ।
ਧੋ ਲਏ ਆ, ਸੁਕਾ ਲਏ ਆ, ਆਪਾਂ ਹੁਣ ਸੁੱਕਣੇ ਪਾਉਂਦੇ ਆ। ਸਮਰ ਸੌਂ ਗਿਆ ਸੀਗਾ, ਇਹ ਵੀ ਉੱਠ ਗਿਆ ਹੁਣ। ਤੇ ਆਹ ਫਰਿੱਜ ਦਾ ਵੀ ਕਵਰ ਜਿਹਾ ਧੋਤਾ ਸੀਗਾ, ਗੰਦਾ ਜਿਹਾ ਹੋਇਆ, ਕੀੜੀਆਂ ਝੜ ਗਈਆਂ ਸੀ। ਤੇ ਇਹਦੇ ਤੇ ਫਿਰ ਉਹ ਚੌਕ ਜਿਹਾ ਫੇਰਿਆ ਸੀਗਾ, ਉਹਦੇ ਨਾਲ ਗੰਦਾ ਜਿਹਾ ਲੱਗਦਾ ਸੀ। ਫਿਰ ਮੈਂ ਕਿਹਾ ਧੋ ਹੀ ਦਿੰਨੀ ਆ। ਤੇ ਪਾਣੀ ਜੀ ਆਪਣੇ ਆਉਣ ਲੱਗ ਪਿਆ, ਰਾਤੀ ਛੱਡਿਆ ਸੀ ਉਹਨੇ 10:30 ਕੁ ਵਜੇ, ਤੇ ਮੋਟਰ ਜਿਹੜੀ ਆ ਉਹ ਠੀਕ ਹੋ ਗਈ ਆ। ਤੇ ਅੱਜ ਫਿਰ ਆਪਾਂ ਕੱਪੜੇ ਧੋ ਲਏ ਤੇ ਤੰਨੂ ਹੁਣ ਇੱਥੇ ਸੁੱਤਾ ਸੀਗਾ ਬਾਹਰ ਹੀ, ਲੇਟ ਉੱਠਿਆ, ਉਹਦੇ ਕਰਕੇ ਕੱਪੜਿਆਂ ਨੂੰ ਵੀ ਲੇਟ ਹੋ ਗਏ। ਫਿਰ ਇੱਕ ਸੁੱਚ ਸੀਗਾ ਜਿੱਥੇ ਉਹਨੇ ਪੱਖਾ ਲਾਇਆ ਸੀ, ਉਹਦੇ ਤੇ ਹੀ ਮਸ਼ੀਨ ਲਾਉਣੀ ਸੀਗੀ, ਇਸ ਕਰਕੇ। ਪੁੱਤ ਉੱਥੇ ਚੱਲ ਜਾ, ਧੁੱਪ ਆ ਇੱਥੇ, ਹੈਂ।
ਲਓ ਜੀ, ਸਮਰ ਉੱਠ ਗਿਆ ਸੀਗਾ। ਕੱਪੜੇ ਮੈਂ ਸੁੱਕਣੇ ਪਾ ਕੇ ਹਟੀ ਸੀ ਤੇ ਇੱਧਰ ਮੈਂ ਨਾਲ ਹੀ ਸਵੇਰ ਦੀ ਹੈ ਨਾ, ਨਾਲ ਨਾਲ ਆਪਾਂ ਕੰਮ ਕਰੀ ਗਏ ਸੀਗੇ ਤੇ ਨਾਲ ਹੀ ਫਿਰ ਮੈਂ ਹੈ ਨਾ ਉਹ ਸ਼ੁਰੂ ਕਰ ਲਏ ਸੀ ਪੌਂਚੇ। ਮਤਲਬ ਸਲਵਾਰ ਸਾਰੀ ਸਿੱਧੀ ਸਲਵਾਰ ਹੀ ਆ ਇਹ, ਬਿਨਾਂ ਬਲਾਂ ਵਾਲੀ। ਤੇ ਉਹਦੇ ਹੁਣ ਬਸ ਇਹਦੇ ਪੌਂਚੇ ਬਣਾ ਕੇ ਤਾਂ ਇਹ ਪੂਰੀ ਹੋ ਜਾਣੀ ਆ। ਫਿਰ ਇਹਦਾ ਸ਼ਾਇਦ ਜਾਂ ਮੈਂ ਜੈਂਪਰ ਜਾਂ ਫਿਰ ਮੈਂ ਆਹ ਦੂਜਾ ਸੂਟ ਆ, ਉਹ ਵੀ ਨੀਨਾ ਦਾ ਹੀ ਆ ਸੇਮ ਹੀ, ਤੇ ਜਾਂ ਉਹਦੀ ਸਲਵਾਰ ਦੀ ਕਟਿੰਗ ਕਰਦੀ ਆ। ਤੇ ਤੁਸੀਂ ਇੱਦਾਂ ਮੇਰੀ ਵੀਡੀਓ ਦੇ ਨਾਲ ਬਣੇ ਰਹੋ। Bye bye. ਹਾਂਜੀ, ਲਓ ਜੀ, ਟਾਈਮ ਹੋ ਗਿਆ 5:45 ਤੇ ਸਲਵਾਰ ਵੀ ਆਪਾਂ ਸੀਨ ਲਈ ਸੀਗੀ ਤਾਂ ਜੈਂਪਰ ਵੀ ਸੀਨ ਲਿਆ। ਹੁਣ ਇਹਨੂੰ ਤਰਪਾਈ ਕਰਨਾ ਆ ਤੇ ਦੂਜੇ ਦੀ ਆਪਾਂ ਕਟਿੰਗ ਕਰਾਂਗੇ ਬਾਅਦ ਚ, ਵਾਲੀ ਸਬਜ਼ੀ ਸੁਬਜ਼ੀ ਬਣਾ ਕੇ। ਤੇ ਹੁਣ ਬਾਹਰ ਮੰਜਾ ਡਾਹ ਲਿਆ ਆ ਤੇ ਪੱਖਾ ਲਾ ਲਿਆ ਬਾਹਰ, ਕਹਿੰਦੇ ਗਰਮੀ ਬਹੁਤ ਜ਼ਿਆਦਾ ਆ। ਤੇ ਇੱਧਰ ਖੇਡਣ ਲੱਗੇ ਹੋ ਆ ਸਮਰ ਹੁਣੀ। ਹਾਂ ਦੇ ਕੀ ਕਰਦੀ? ਇੱਦਾਂ ਹੀ ਆਉਣਾ ਤੂੰ ਵਿੱਚ। ਉਹ ਤੇ ਨੱਚੋ। ਇੱਥੇ, ਇੱਥੇ। ਓਏ, ਇੱਥੇ, ਉੱਥੇ ਹੀ ਆਉਣਾ ਨਹੀਂ ਵੈਸੇ, ਤੂੰ ਇੱਥੇ ਨਹੀਂ ਆਉਣਾ।
ਹਾਂਜੀ, ਇੱਥੇ ਮੈਂ ਤਾਂ ਮੰਮੀ ਲੱਗ ਗਈਆਂ ਸੀਗੀਆਂ ਸਬਜ਼ੀ ਕੱਟਣ ਤੇ ਨਿਆਣੇ ਇੱਥੇ ਖੇਲ ਰਹੇ ਸੀ। ਜਦੋਂ ਇਹਨਾਂ ਨੂੰ ਲੱਗਾ ਵੀ ਹਾਂ ਚਾਚੀ ਵੀਡੀਓ ਬਣਾਉਂਦੀ ਪਈ ਆ, ਫਿਰ ਕਦੀ ਨੱਚੀ ਜਾਣ, ਕਦੀ ਕੁਛ ਕਰੀ ਜਾਣ। ਇਸ਼ੂ ਵੀ, ਆਹ ਜਿਹੜੀ ਕੁੜੀ ਆ ਨਾ ਇਸ਼ੂ, ਇਹਦਾ ਨਾਂ ਇਸ਼ਿਤਾ, ਉੱਦਾਂ ਇਸ਼ੂ ਕਹਿੰਦੇ ਅਸੀਂ, ਤੇ ਇਹ ਵੀ ਕਹਿੰਦੀ ਮੈਂ ਭੰਗੜਾ ਪਾਉਣਾ। ਮੈਂ ਕਿਹਾ ਚੱਲ ਇੱਥੇ ਪਾਵੋ, ਕਹਿ ਉਹਦੇ ਮੂਹਰੇ ਪਾਵੋ ਫਿਰ ਜੇ ਭੰਗੜਾ ਪਾਉਣਾ ਆ ਤਾਂ। ਫਿਰ ਚੰਗਾ ਹੀ ਇਹ ਖੇਲਦੇ ਰਹੇ, ਖੇਲਦੇ ਰਹੇ। ਮੈਂ ਤਾਂ ਮੰਮੀ ਫਿਰ ਸਬਜ਼ੀ ਵਗੈਰਾ ਕੱਟਦੀਆਂ ਰਹੀਆਂ ਤੇ ਪੱਖਾ ਲਾਇਆ ਹੋਇਆ ਸੀਗਾ, ਇਸ ਕਰਕੇ ਫਿਰ ਮੈਂ ਵਾਇਸ ਓਵਰ ਕਰਦੀ ਪਈ ਹਾਂ, ਕਿਉਂਕਿ ਪੱਖੇ ਦੀ ਆਵਾਜ਼ ਬਹੁਤ ਜ਼ਿਆਦਾ ਆਉਂਦੀ ਆ। ਤੇ ਤਾਂ ਕਰਕੇ ਇੱਥੇ ਫਿਰ ਆਪਾਂ ਫਟਾਫਟ ਜਿਹੜੀ ਆ ਸਬਜ਼ੀ ਉਹ ਕੱਟ ਲਵਾਂਗੇ। ਤੇ ਤੁਸੀਂ ਇੱਦਾਂ ਮੇਰੀ ਵੀਡੀਓ ਦੇ ਨਾਲ ਬਣੇ ਰਹੋ।
ਕਾਕੇ ਨੀ ਕਿੱਦਾਂ ਗਾਮੀ ਗਾਮੀ ਹੋਏ ਹੋ ਆ। ਹਾਂਜੀ ਜੀ, ਟਾਈਮ 6:15 ਹੋ ਚੱਲੇ ਆ, 6:30 ਹੋ ਗਏ ਆ। ਤੇ ਕੜਾਹੀ ਆਪਾਂ ਰੱਖ ਲਈ ਇੱਧਰ ਤੇ ਸਬਜ਼ੀ ਵੀ ਕੱਟ ਲਈ ਆ ਤੇ ਇਹਨੂੰ ਮੈਂ ਢੱਕ ਕੇ ਰੱਖ ਲਿਆ ਸੀਗਾ। ਪਿਆਜ਼ ਵੀ ਇੱਧਰ ਆਪਾਂ ਕੱਟ ਕੇ ਧੋ ਕੇ ਰੱਖ ਲਏ ਆ ਤੇ ਕੜਾਹੀ ਵੀ ਧੋ ਕੇ ਰੱਖੀ ਸੀਗੀ ਆਪਣੀ, ਗਰਮ ਹੋ ਗਈ, ਪਾਣੀ ਸੁੱਕ ਗਿਆ ਆ ਤੇ ਤੇਲ ਪਾ ਦਾਂਗੇ ਇਹਦੇ 'ਚ। ਚੰਗੀ ਤਰ੍ਹਾਂ ਨਾਲ ਨਾ ਤੇਲ ਨੂੰ ਆਪਾਂ ਗਰਮ ਕਰਨਾ ਆ, ਨਹੀਂ ਤਾਂ ਹਬਕ ਜਿਹਾ ਆਉਂਦਾ ਰਹਿੰਦਾ ਤੇਲ ਦਾ। ਅਸੀਂ ਹੁਣ ਹੀ ਤੇਲ ਵਰਤਣ ਲੱਗੇ। ਵੈਸੇ ਮੇਰੇ ਉੱਧਰ ਪੇਕਿਆਂ ਵੱਲ ਤਾਂ ਤੇਲ ਹੀ ਵਰਤਦੇ ਸੀਗੇ। ਇੱਧਰ ਆ ਕੇ ਅਸੀਂ, ਜਦੋਂ ਮੈਂ ਆਈ ਸੀ ਨਾ ਵਿਆਹੀ, ਉਦੋਂ ਇੱਥੇ ਘੇ ਵਰਤਦੇ ਹੁੰਦੇ ਸੀ ਗਗਨ, ਤੇ ਉਹ ਸਿਆਲਾਂ ਨੂੰ ਇੱਦਾਂ ਨਾ ਜੰਮ ਜਾਣਾ ਉਹਨੇ, ਆਏ ਗਏ ਤੇ ਵੀ ਜਦੋਂ ਇੱਦਾਂ ਠੰਡੀ ਹੋ ਜਾਣੀ ਦਾਲ, ਉਹ ਜੰਮ ਜਾਣਾ। ਤੇ ਹੌਲੀ ਹੌਲੀ ਫਿਰ ਕੰਮਾਂ ਤੇ ਜਾਣ ਲੱਗ ਪਏ ਬਾਹਰੋਂ ਆਣ ਕੇ, ਤਾਂ ਫਿਰ ਅਸੀਂ ਪਹਿਲਾਂ ਰਿਫਾਈਂਡ ਵਰਤਣ ਲੱਗ ਪਏ ਸੀਗੇ। ਉਹ ਫਿਰ ਸਾਨੂੰ ਇੰਨਾ ਚੰਗਾ ਜਿਹਾ ਨਹੀਂ ਲੱਗਦਾ ਸੀਗਾ ਵੀ ਜਿੱਦਾਂ ਦਾਲ ਸਬਜ਼ੀ ਇੰਨੀ ਵਧੀਆ ਜਿਹੀ ਨਹੀਂ ਬਣਦੀ ਸੀ। ਤੇ ਫਿਰ ਹੌਲੀ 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 ਕਰਦੇ ਕਰਦੇ ਫਿਰ ਅਸੀਂ ਹੁਣ ਸਰ੍ਹੋਂ ਦਾ ਹੀ ਤੇਲ ਵਰਤਣ ਲੱਗ ਪਏ। ਨਾਲੇ ਇਹਦਾ ਕੋਈ ਇੰਨਾ ਨੁਕਸਾਨ ਨਹੀਂ ਹੈਗਾ। ਰਿਫਾਈਂਡ ਜਿਹੜਾ ਤੇਲ ਆ ਉਹਦਾ ਹਜੇ ਨੁਕਸਾਨ ਆ ਵੀ ਉਹ ਨਹੀਂ ਸਹੀ ਹੈਗਾ ਖਾਣੇ ਨੂੰ। ਇੱਧਰ ਮੈਂ ਗੈਸ ਗੂਸ ਐਨ ਚੰਗੀ ਤਰ੍ਹਾਂ ਸਾਫ਼ ਕਰਤਾ ਤੇ ਸਿੰਕ ਵੀ ਧੋਤਾ, ਐਨ ਚਮਕਾ ਦਿੱਤਾ। ਤੇ ਬਾਕੀ ਗਰਮੀ ਇੰਨੀ ਕੁ ਜ਼ਿਆਦਾ ਨਾ ਅੱਜ, ਬਹੁਤ ਜ਼ਿਆਦਾ ਆ, ਪਰ ਨਿਆਣਿਆਂ ਨੂੰ ਨਹੀਂ ਗਰਮੀ ਲੱਗਦੀ। ਦੇਖੋ ਕਿੱਦਾਂ ਮਸਤੇ ਪਏ ਐਨ ਖੇਡਣ ਲੱਗੇ ਉਹ ਆ। ਤੇ ਬਾਕੀ ਚਲੋ ਜੀ, ਤੜਕਾ ਲਾ ਲਈਏ, ਤੁਸੀਂ ਇੱਦਾਂ ਮੇਰੀ ਵੀਡੀਓ ਦੇ ਨਾਲ ਬਣੇ ਰਹੋ। ਹਾਂਜੀ, ਲਓ ਜੀ, ਸਬਜ਼ੀ ਨੂੰ ਆਪਾਂ ਤੜਕਾ ਲਾ ਲਿਆ ਆ ਤੇ ਬਸ ਹੁਣ ਇਹਨੂੰ ਆਪਾਂ ਪੱਕਣ ਦੇਵਾਂਗੇ। ਤੇ ਹੁਣ ਮੈਂ ਗੁੰਨਣ ਲੱਗੀ ਹਾਂ ਜੀ ਆਟਾ, ਤੇ ਆਟਾ ਗੁੰਨ ਕੇ ਫਿਰ ਆਪਾਂ ਰੋਟੀ ਬਣਾ ਲਾਂਗੇ, ਜਦ ਤੱਕ ਆਪਣੀ ਸਬਜ਼ੀ ਵੀ ਬਣ ਜਾਣੀ ਹੈ। ਆਟਾ ਗੁੰਨ ਲੈਂਦੇ ਆ ਤੇ ਫਿਰ ਥੋੜ੍ਹੀ ਜਿਹੀ ਹਵਾ ਜਿਹੀ ਲੈਂਦੇ ਆ ਬਾਹਰ, ਮਾੜੀ ਜਿਹੀ ਹਵਾ ਲੈ ਕੇ ਫਿਰ ਬਹਿੰਦੀ ਆ ਤੇ ਇਹਨੂੰ ਢੱਕ ਕੇ ਰੱਖ ਦਈਏ ਸਬਜ਼ੀ ਨੂੰ, ਬਣੀ ਜਾਊਗੀ ਹੁਣ।
ਛੇੜਾ ਦੇਈ ਜਾਵਾਂਗੇ। ਥੋੜ੍ਹਾ ਜਿਹਾ ਗੈਸ ਘੱਟ ਕਰ ਦਿੰਦੇ, ਜ਼ਿਆਦਾ ਤੇਜ਼ ਆ। ਲਓ ਜੀ, ਤੇ ਹੁਣ ਮੈਂ ਲੱਗੀ ਹਾਂ ਜੀ ਗੁੰਨਣ ਆਟਾ। ਸਮਰ ਦੇ ਪਾਪਾ ਹਜੇ ਆਏ ਨਹੀਂ ਗੇ, ਆਉਣ ਵਾਲੇ ਹੀ ਆ ਬਸ ਉਹ ਵੀ। ਸਮਰ ਕਿੱਥੇ? ਚੱਪਲਾਂ ਪਾ, ਚੱਪਲਾਂ ਪਾ। ਚੱਪਲ ਉੱਦਾਂ ਅਸੀਂ ਇਹਨੂੰ ਸ਼ੁਰੂ ਤੋਂ ਹੀ ਟੋਕ ਦਿੱਤਾ, ਸਿੱਧੀ ਪਾਉਂਦਾ ਹੁਣ ਉੱਦਾਂ, ਇਹਨੂੰ ਪਤਾ ਲੱਗ ਗਿਆ ਆ। ਸਾਡੇ ਇੱਥੇ ਇਸ਼ੂ ਆ, ਉਹ ਪੁੱਠੀਆਂ ਹੀ ਪਾਉਂਦੀ ਆ ਤੇ 2-3 ਸਾਲ ਵੱਡੀ ਆ ਉਹ। ਹੌਲੀ ਪੁੱਤ ਜਾਈਂ, ਦੌੜੀਂ ਨਾ, ਹਾਂ, ਦੌੜੀਂ ਨਾ। ਅੱਛਾ, ਹੌਲੀ ਹੌਲੀ, ਡਿੱਗ ਜਾਣਾ ਪੁੱਤ ਤੂੰ, ਨਿੱਕੀਆਂ ਨਿੱਕੀਆਂ ਚੱਪਲਾਂ ਆ। ਹਾਂਜੀ, ਲਓ ਜੀ, ਸਬਜ਼ੀ ਵੀ ਆਪਣੀ ਬਣਦੀ ਆ ਤੇ ਆਟਾ ਵੀ ਮੈਂ ਗੁੰਨ ਕੇ ਰੱਖ ਲਿਆ। ਮੰਮੀ ਵੀ ਦੁਕਾਨ ਤੋਂ ਆ ਗਏ, ਸਮਰ ਦੇ ਪਾਪਾ ਵੀ ਆ ਗਏ। ਤੇ ਤੁਸੀਂ ਮੌਸਮ ਦੇਖੋ, ਇੱਕਦਮ ਹੀ ਖਰਾਬ ਹੋ ਗਿਆ ਜੀ। ਬੱਦਲ ਦੇਖੋ, ਹਨੇਰੀ ਚੱਲ ਪਈ। ਓਏ, ਹਨੇਰੀ ਆ ਗਈ। ਇਹ ਤੂੰ ਉੱਡ ਜਾਣਾ।
ਉੱਡ ਜਾਣਾ ਉੱਪਰ ਬੱਦਲਾਂ 'ਚ।
ਬੱਦਲਾਂ 'ਚ। ਕਹਿੰਦਾ, ਹਾਂ ਹਾਂ, ਕਹਿੰਦਾ ਇਹਨੂੰ, ਆਹ ਲੈ ਲੈ, ਇਹ ਤੇਰਾ ਫੇਵਰਟ ਆ, ਫੇਵਰਟ। ਕਹੀਂ ਫੇਵਰਟ ਹੈ ਉਹ ਕਹੀਂ। ਉੱਤੇ ਆ ਕੇ ਇਹਨੂੰ ਕਹਿਣ ਲੱਗਾ, ਆਹ ਤੇਰਾ ਫੇਵਰਟ ਆ। ਕੀ ਲੈਣਾ ਓਏ? ਜੂਸ। ਪਾਣੀ ਪੀਤਾ ਚੁੰਗ ਮੰਮਾ ਮਾਈ, ਮੈਂ ਕਿਹਾ ਪਿਆਸ ਗਿਆ। ਹੁਣ ਮੈਂ ਹਜੇ ਲੱਗੀ ਸੀ ਪੀਣ, ਫਿਰ ਮੈਂ ਇਹਨੂੰ ਦਿੱਤਾ ਪਹਿਲਾਂ। ਓਏ।
ਲਵ, ਲਵ।
ਬੱਤੀ ਵੀ ਚੱਲ ਗਈ ਨਾਲ ਹੀ।
ਹਨੇਰੀ ਚੱਲ ਪਈ ਨਾ, ਬੱਦਲ ਹੋ ਗਿਆ ਤਾਂ। ਲੈ ਤਾਂ ਬੱਦਲ ਕਿੱਦਾਂ ਹੋ ਗਏ ਉੱਪਰ ਨੂੰ।
ਹਾਂ, ਵੀ ਮੇਰੇ ਵੱਲ ਨੂੰ ਕੈਮਰਾ ਕੀਤਾ, ਕਹਿੰਦੇ ਉੱਤੇ ਨੂੰ ਕਰ ਲੈ। ਬਹੁਤ ਗੂੜ੍ਹਾ ਹੋਇਆ ਬੱਦਲ, ਮੀਂਹ ਪੈ ਜਾਵੇ, ਗਰਮੀ ਬਹੁਤ ਹੋਈ ਆ। ਧੁੱਪ ਬਥੇਰੀ ਨਿਕਲ ਆਈ ਦੋ ਦਿਨ। ਓਏ ਬੱਸ ਕਰੋ ਹੁਣ। ਲਓ ਜੀ, ਸਬਜ਼ੀ ਆਪਣੀ ਇੱਦਾਂ ਦੀ ਬਣੀ ਸੀ, ਟੇਸਟੀ ਬਣੀ ਆ। ਨਾਲ ਆਪਾਂ ਦਹੀਂ ਬਣਾ ਲਿਆ ਬੂੰਦੀ ਵਾਲਾ, ਵਿੱਚ ਲੂਣ, ਮਸਾਲਾ ਤੇ ਪਿਆਜ਼ ਕੱਟ ਲਿਆ ਸੀਗਾ ਬਰੀਕ ਬਰੀਕ, ਤੇ ਆਪਾਂ ਖਾ ਰਹੇ ਆਂ। ਹਾਂਜੀ।
ਪਾਣੀ, ਪਾਣੀ।
ਪਾਣੀ ਪੀਣਾ?
ਹਾਂ।
ਓਕੇ।